ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆਹ Basmati ਦੇ ਵਿੱਚ ਖਾਸ ਕਰਕੇ ਮੁੱਛਲ 1401 ਦੇ ਵਿੱਚ ਲੰਬੇ ਬੂਝਿਆਂ ਵਾਲੀ ਬਿਮਾਰੀ, ਜਿਹਨੂੰ ਆਪਾਂ Jhanda rog ਵੀ ਕਹਿੰਦੇ ਆ, ਜਿਹਨੂੰ ਆਪਾਂ Bakanae rog ਵੀ ਕਹਿੰਦੇ ਆ, ਬਹੁਤ ਜ਼ਿਆਦਾ ਆਉਂਦਾ। ਆਪਣੇ ਕਿਸਾਨ ਭਰਾ ਕਹਿੰਦੇ ਅਸੀਂ ਦੁਨੀਆ ਭਰ ਦੇ ਟਰੱਕ ਭਰ ਕੇ ਫੰਗੀਸਾਈਡ ਪਾਤੇ, ਉਹ ਕਿਹੜਾ ਫੰਗੀਸਾਈਡ ਆ ਜਿਹੜਾ ਅਸੀਂ ਨਹੀਂ ਪਾਉਂਦੇ? ਹਰ ਹਫ਼ਤੇ ਬਾਅਦ ਅਸੀਂ ਕੋਈ ਨਾ ਕੋਈ ਫੰਗੀਸਾਈਡ ਤਾਂ ਪਾਈ ਦਿੰਦੇ ਆ। ਆਹ 12 63 70% ਵਰਗੇ ਫੰਗੀਸਾਈਡ ਤਾਂ ਸਾਡੇ ਕੰਮ ਕਰਨੋਂ ਹੀ ਹਟ ਗਏ, ਹੁਣ ਤਾਂ ਹੋਰ ਹੀ ਨਵੇਂ ਜਿਹੇ ਚੱਲ ਪਏ, ਉਹ ਪਾਉਂਦੇ ਆ। ਫੇਰ ਵੀ ਸਾਡੇ ਇਹ Jhanda rog ਕੰਟਰੋਲ ਨਹੀਂ ਹੁੰਦਾ। ਇਸੇ ਕਰਕੇ ਅਸੀਂ ਖਾਸ ਕਰਕੇ ਮੁੱਛਲ 1401 ਦੀ ਸਿੱਧੀ ਬਿਜਾਈ ਕਰਨ ਲੱਗ ਗਏ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਅਜਿਹਾ ਫਾਰਮੂਲਾ ਦੱਸੂਗਾ ਜਿਹੜਾ ਕਿ ਮੈਂ ਖੁਦ ਵਰਤਿਆ। ਜਿਹੜਾ ਤੁਸੀਂ ਆਹ ਝੋਨਾ ਦੇਖ ਰਹੇ ਹੋ, ਇਹ ਆਪਣਾ Basmati ਮੁੱਛਲ 1401 ਆ। ਇਹਦੇ ਵਿੱਚ ਹਲੇ ਤੱਕ ਮੈਂ ਇੱਕ ਵੀ ਫੰਗੀਸਾਈਡ ਨਹੀਂ ਪਾਇਆ। ਹਾਂ ਦੋਸਤੋ, ਤੇ ਇਹਦੇ ਵਿੱਚ ਵੀ Jhanda rog ਹੈਗਾ ਗਾ, ਪਰੰਤੂ ਮੈਂ ਕੰਟਰੋਲ ਕਿਵੇਂ ਕੀਤਾ ਉਹ ਤੁਹਾਡੇ ਨਾਲ ਸਾਂਝਾ ਕਰੂੰਗਾ। ਨਾ ਮੈਂ ਫੰਗੀਸਾਈਡ ਪਾਇਆ, ਨਾ ਮੈਂ ਕੋਈ ਕੀਟਨਾਸ਼ਕ ਪਾਇਆ, ਫਿਰ ਵੀ ਇਹ Jhanda rog ਖਤਮ ਕਿਵੇਂ ਕਰਤਾ, ਕਿਵੇਂ ਕੰਟਰੋਲ ਕੀਤਾ, ਆਓ ਜਾਣਦੇ ਹਾਂ। ਤਾਂ ਅੱਜ ਮੈਂ ਤੁਹਾਨੂੰ ਇੱਕ ਦੇਸੀ ਜਿਹੇ ਕਿਸਾਨ ਦਾ ਦੇਸੀ ਜਿਹਾ ਫਾਰਮੂਲਾ ਦੱਸਣ ਜਾ ਰਿਹਾ। ਤਾਂ ਦੋਸਤੋ, ਜਿਹੜਾ ਇਹ Jhanda rog ਆ, ਆਪਾਂ ਮਿੱਠੇ ਸੋਡੇ ਨਾਲ ਹੀ ਕੰਟਰੋਲ ਕਰ ਲੈਣਾ, ਕੋਈ ਕੈਮੀਕਲ ਪਾਉਣ ਦੀ ਲੋੜ ਨਹੀਂ। ਹਾਂ ਦੋਸਤੋ, ਆਪਾਂ ਪ੍ਰਤੀ ਏਕੜ 800 ਗ੍ਰਾਮ ਮਿੱਠਾ ਸੋਡਾ ਲੈਣਾ, ਉਹ ਵੀ ਯੂਰੀਆ ਦੇ ਨਾਲ। ਹਾਂ ਦੋਸਤੋ, ਜਿਹੜੇ ਕਿਸਾਨ ਭਰਾ ਤਾਂ ਪਾਣੀ ਭਰ ਕੇ ਯੂਰੀਆ ਦਾ ਛਿੱਟਾ ਮਾਰਦੇ ਆ, ਕਿਰਪਾ ਕਰਕੇ ਉਹ ਧਿਆਨ ਦੇਣ ਕਿ ਆਪਾਂ ਆਪਣੇ ਖੇਤ ਨੂੰ ਤਾਜ਼ਾ ਪਾਣੀ ਲਾਉਣਾ, ਬਿਲਕੁਲ ਹਲਕਾ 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 ਜਿਹਾ। ਜਦੋਂ ਆਪਾਂ ਤਾਜ਼ਾ ਪਾਣੀ ਸਾਰੇ ਖੇਤ ਨੂੰ ਲਾਤਾ, ਤਾਂ ਆਥਣੇ ਜੇ ਜਾਣੀ ਕਿ ਸ਼ਾਮ ਨੂੰ ਜਦੋਂ ਆਪਾਂ ਯੂਰੀਆ ਪਾਉਣੀ ਆ, ਤਾਂ ਯੂਰੀਏ ਦੇ ਉੱਪਰ ਪਹਿਲਾਂ ਪਾਣੀ ਨਾਲ ਛਿੱਟਾ ਮਾਰਨਾ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇਹ 800 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮਿੱਠਾ ਸੋਡਾ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਤਾਜ਼ੇ ਪਾਣੀ ਲੱਗੇ ਹੋਏ Basmati ਨੂੰ, ਚਾਹੇ ਤੁਸੀਂ ਮੁੱਛਲ 1401 ਲਗਾਇਆ, ਛਿੱਟਾ ਮਾਰ ਦੇਣਾ। ਅਤੇ ਸਾਵਧਾਨੀ ਇਹ ਵਰਤਣੀ ਹੈ, ਜਦੋਂ ਪਾਣੀ ਇਹ ਜੀਰ ਜੇ ਚੰਗੀ ਤਰ੍ਹਾਂ ਆਪਣੀ ਜ਼ਮੀਨ ਪੀ ਜੇ, ਉਸ ਤੋਂ ਬਾਅਦ ਹੀ ਆਪਾਂ ਪਾਣੀ ਲਗਾਉਣਾ, ਇਸੇ ਪਾਣੀ ਦੇ ਵਿੱਚ ਪਾਣੀ ਹੋਰ ਨਹੀਂ ਪਾਉਣਾ, ਇਹ ਸਾਵਧਾਨੀ ਵਰਤਣੀ ਆ। ਅਤੇ ਜਿਹੜੇ ਕਿਸਾਨ ਭਰਾ ਮੇਰੇ ਵਾਂਗੂ ਸੁੱਕੇ 'ਚ ਯੂਰੀਆ ਪਾਉਂਦੇ ਆ, ਉਹਨਾਂ ਨੂੰ ਕੋਈ ਚੱਕਰ ਨਹੀਂ, ਤੁਸੀਂ ਕਿਵੇਂ ਮਰਜ਼ੀ ਪਾਈ ਜਾਓ। ਤਾਂ ਦੋਸਤੋ, ਇਹ ਗੱਲ ਦਾ ਧਿਆਨ ਰੱਖਣਾ, ਮਿੱਠਾ ਸੋਡਾ ਮੈਂ ਇਸ ਵਾਰ ਖੁਦ ਨੇ ਟਰਾਈ ਕੀਤਾ, ਕਿਉਂਕਿ ਆਹ ਮੁੱਛਲ 1401 ਦੇ ਵਿੱਚ ਵੀ ਮੇਰੇ Jhanda rog ਆਇਆ। ਦੇਖੋ ਦੋਸਤੋ, Jhanda rog Basmati ਵਿੱਚ ਆਊਗਾ ਹੀ ਆਊਗਾ, ਇਹ ਆਮ ਗੱਲ ਆ। ਥੋੜ੍ਹਾ ਬਹੁਤ ਤਾਂ ਆਉਂਦਾ ਹੀ ਆਉਂਦਾ ਹੁੰਦਾ ਨਾ, ਥੋੜ੍ਹਾ ਬਹੁਤ ਮੇਰੇ ਵੀ ਆਇਆ ਸੀ। ਮੈਂ ਕਿਹਾ ਕਿਉਂ ਨਾ ਆਪਾਂ ਮਿੱਠੇ ਸੋਡੇ ਵਾਲਾ ਫਾਰਮੂਲਾ ਟਰਾਈ ਕਰਕੇ ਦੇਖੀਏ। ਤਾਂ ਜਿਵੇਂ ਹੀ ਮੈਂ ਆਪਣੀ ਲਾਸਟਲੀ ਯੂਰੀਆ ਦੇ ਵਿੱਚ ਮਿੱਠਾ ਸੋਡਾ ਅਪਣਾਇਆ, ਤਾਂ ਆਹ ਦੇਖ ਲਓ, ਥੋੜ੍ਹਾ ਮੋਟਾ ਹੀ Jhanda rog ਆ, ਉੱਥੇ ਹੈਂਡ ਬ੍ਰੇਕਾਂ ਹੀ ਲਾਤੀਆਂ, ਉੱਥੇ ਹੀ ਰੋਕਤਾ, ਇੱਕ ਵੀ ਬੂਟਾ ਹੋਰ ਨਵਾਂ ਨਹੀਂ ਆਇਆ। ਤਾਂ ਕਰਕੇ ਮੈਂ ਸੋਚਿਆ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ। ਯੂਰੀਆ ਤੁਸੀਂ ਕਿੰਨੀ ਮਰਜ਼ੀ ਲੈ ਸਕਦੇ ਹੋ, ਜਿੰਨੀ ਖੇਤ ਦੇ ਵਿੱਚ ਪਾਉਂਦੇ ਹੋ, 20 ਕਿੱਲੋ 30 ਕਿੱਲੋ ਜਿੰਨੀ ਵੀ ਪਾਉਂਦੇ ਹੋ, ਉਨੀ ਯੂਰੀਆ ਦੇ ਵਿੱਚ ਪ੍ਰਤੀ ਏਕੜ 800 ਗ੍ਰਾਮ ਤੋਂ ਲੈ ਕੇ ਵੱਧ ਤੋਂ ਵੱਧ 1 ਕਿਲੋ ਤੱਕ ਮਿੱਠਾ ਸੋਡਾ ਲੈਣਾ ਅਤੇ ਇੱਕ ਵਾਰੀ ਪਾਇਆ ਬਹੁਤ ਆ, ਤੇ ਜੋ ਰਿਜ਼ਲਟ ਮਿਲਣਗੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।